ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਬਾਸਮਤੀ ਦੇ ਨਵੇਂ ਰੇਟਾਂ ਬਾਰੇ ਵੀ ਇਸ ਵਾਰ ਕਿੰਨੇ ਕੁ ਵੱਧ ਰਹੇ ਨੇ ਰੇਟ ਜਾਂ ਫਿਰ ਘਟ ਰਹੇ ਨੇਗੇ, ਕਿੰਨੀ ਕੁ ਤੇਜ਼ੀ ਫੜੀ ਆ ਬਾਸਮਤੀ ਨੇ। ਉਸ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜਿਵੇਂ ਕਿ 1509 ਜਾਂ 1692 ਹੋ ਗਈ, ਇਹ ਵੈਰਾਈਟੀਆਂ ਜ਼ਿਆਦਾਤਰ ਮਾਲਵੇ ਏਰੀਏ ਦੇ ਵਿੱਚ ਵੱਧ ਲੱਗੀਆਂ ਨੇ ਇਸ ਵਾਰ। ਤਾਂ ਹੁਣ ਕਿਸਾਨ ਭਰਾ ਇਹਨਾਂ ਨੂੰ ਲਗਾਤਾਰ ਵੱਢ ਰਹੇ ਨੇ ਵੈਰਾਈਟੀਆਂ ਨੂੰ ਅਤੇ ਵੱਢਣ ਸਾਰ ਹੀ ਮੰਡੀ ਦੇ ਵਿੱਚ ਲਿਜਾ ਰਹੇ ਨੇ ਲਗਾਤਾਰ ਉਹ। ਜਿਹੜੇ ਕਿਸਾਨ ਭਰਾਵਾਂ ਨੇ ਹੁਣ ਤੱਕ ਇਹ ਵੈਰਾਈਟੀਆਂ ਵੱਢੀਆਂ ਨੇ ਜਾਂ ਵੇਚ ਕੇ ਆਏ ਨੇ, ਆਪਾਂ ਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਵੀ ਕੀ ਕੀ ਰੇਟ ਲੱਗਿਆ ਇਹਨਾਂ ਦਾ 1692 ਦਾ ਅਤੇ 1509 ਦਾ, ਤਾਂ ਜੋ ਆਪਾਂ ਤੁਹਾਡਾ ਤਜਰਬਾ ਹੋਰ ਕਿਸਾਨ ਭਰਾਵਾਂ ਤੱਕ ਵੀ ਸ਼ੇਅਰ ਕਰ ਸਕੀਏ। ਅਤੇ ਫਿਰ ਜ਼ਿਆਦਾ ਝੋਨਾ ਮੰਡੀ ਦੇ ਵਿੱਚ ਆਉਣ ਦੇ ਕਾਰਨ ਰੇਟ ਆ ਜਿਹੜੇ ਉਹ ਰੁਕੇ ਹੋਏ ਨੇ ਹਜੇ ਤੱਕ ਬਾਸਮਤੀ ਦੇ ਪਿਛਲੇ ਇੱਕ ਹਫ਼ਤੇ ਤੋਂ ਲੈ ਕੇ। ਆਪਾਂ ਤਾਂ ਕਿਸਾਨ ਭਰਾਵਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਜਿਹੜੇ ਵੀ ਕਿਸਾਨ ਭਰਾਵਾਂ ਨੇ ਇਹ ਵੈਰਾਈਟੀਆਂ ਵੱਢੀਆਂ ਨੇਗੀਆਂ ਤਾਂ ਆਪਣੇ ਘਰਾਂ ਦੇ ਵਿੱਚ ਇੱਕ ਹਫ਼ਤੇ ਦੇ ਲਈ ਰੋਕ ਕੇ ਰੱਖ ਲਓ ਇਹਨਾਂ ਨੂੰ। ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਹਫ਼ਤੇ ਦੇ ਕਰੀਬ ਰੇਟ ਆ ਜਿਹੜੇ ਬਾਸਮਤੀ ਦੇ ਹੋਰ ਵੀ ਵੱਧ ਸਕਦੇ ਨੇਗੇ, ਕਿਉਂਕਿ ਹੁਣ ਜਦੋਂ ਆਪਾਂ ਮੰਡੀਆਂ ਦੇ ਵਿੱਚ ਜ਼ਿਆਦਾ ਲਿਜਾ ਰਹੇ ਹਾਂਗੇ ਝੋਨਾ, ਰਸ ਮੰਡੀਆਂ ਦੇ ਵਿੱਚ ਜ਼ਿਆਦਾ ਹੋ ਗਿਆ, ਤਾਂ ਉਹਦੇ ਕਾਰਨ ਅਤੇ ਰੇਟ ਆ ਜਿਹੜੇ ਉਹ ਵੀ ਨਾਲ ਘੱਟ ਗਏ ਉਹਦੇ, ਕਿਉਂਕਿ ਵਪਾਰੀ ਜਦੋਂ ਬੋਲੀ ਨਹੀਂ ਲਾਉਂਦਾ ਝੋਨੇ ਦੀ ਤਾਂ ਆਟੋਮੈਟਿਕ ਰੇਟ ਘਟੀ ਜਾਂਦੇ ਨੇਗੇ ਝੋਨਾ ਜ਼ਿਆਦਾ ਹੋਣ ਦੇ ਕਾਰਨ। ਤਾਂ ਆਪਾਂ ਬੇਨਤੀ ਕਰਦੇ ਹਾਂ ਵੀ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਲੈ ਕੇ ਜਾ ਸਕਦੇ ਹਾਂਗੇ, ਆਪਾਂ ਰੋਕ ਲਈ ਆਪਣੇ ਘਰਾਂ ਦੇ ਵਿੱਚ ਹੀ ਇੱਕ ਹਫ਼ਤੇ ਦੇ ਲਈ, ਤਾਂ ਜੋ ਰੇਟ ਆਪਾਂ ਨੂੰ ਚੰਗੇ ਮਿਲ ਸਕਣ, ਨਹੀਂ ਤਾਂ ਆਪਣਾ ਮਜਬੂਰੀ ਦੇ ਕਾਰਨ ਉਹੀ ਰੇਟ ਵੇਚ ਕੇ ਆਉਣਾ ਪੈਣਾ ਗਾ। ਅਤੇ ਹੁਣ ਆਪਾਂ ਗੱਲ ਕਰਦੇ ਹਾਂ 1718 ਦੀ। ਇਹ ਜਿਹੜੀ ਵੈਰਾਈਟੀ ਆ ਹੁਣ ਮੰਡੀਆਂ ਦੇ ਵਿੱਚ ਕੋਈ ਟਾਵੀਂ ਟਾਵੀਂ ਢੇਰੀ ਆ ਰਹੀ ਹੈਗੀ, ਤਾਂ ਉਹਦੇ ਕਾਰਨ ਇਹਦਾ ਰੇਟ ਆ ਜਿਹੜਾ ਉਹ ਜ਼ਿਆਦਾ ਲੱਗ ਰਿਹਾ ਹੈਗਾ। ਜਿਵੇਂ ਕਿ ਹੁਣ 1718 ਦਾ ਰੇਟ ਆ ਤਾਂ 4000 ਤੋਂ ਪਲੱਸ ਆ ਜਿਹੜਾ ਉਹ ਮੰਡੀਆਂ ਦੇ ਵਿੱਚ ਲੱਗ ਰਿਹਾ ਹੈਗਾ। ਠੀਕ ਆ ਰੇਟ, ਕੋਈ ਬਾਹਲਾ ਜੇ ਆਪਾਂ ਕਹੀਏ ਨਾ ਤਾਂ ਜ਼ਿਆਦਾ ਆ ਅਤੇ ਨਾ ਹੀ ਥੋੜ੍ਹਾ ਗਾ, ਦਰਮਿਆਨਾ ਜਿਹਾ ਰੇਟ ਲੱਗ ਰਿਹਾ ਬਾਸਮਤੀ ਇਹਦਾ 1718 ਦਾ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਇਹ ਵੀ ਹੋਰ ਵਧਣ ਦੀ ਉਮੀਦ ਹੈ ਇਹਦੀ 1718 ਦੇ ਰੇਟਾਂ ਦੀ ਵੀ, ਕਿਉਂਕਿ ਹਾਲੇ ਇਹ ਥੋੜ੍ਹਾ ਹੀ ਮੰਡੀਆਂ ਦੇ ਵਿੱਚ ਆ ਰਿਹਾ ਹੈਗਾ, ਕੋਈ ਕੋਈ ਢੇਰੀ ਆ ਰਹੀ ਹੈ ਮੰਡੀਆਂ ਦੇ ਵਿੱਚ। ਜ਼ਿਆਦਾਤਰ ਇਹ ਟੋਹਾਣਾ ਸਾਈਡ ਆ, ਉਧਰਲੀ ਸਾਈਡ ਟੋਹਾਣਾ ਮੰਡੀ ਦੇ ਵਿੱਚ ਇਹ ਵਿਕ ਰਹੀ ਹੈਗੀ ਕੋਈ ਕੋਈ ਢੇਰੀ, ਅਤੇ ਇਸ ਦਾ ਝਾੜ ਵੀ ਚੰਗਾ ਦੇਖਣ ਨੂੰ ਮਿਲ ਰਿਹਾ ਹੈਗਾ। ਹੁਣ ਆਪਾਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ 1509 ਅਤੇ 1692 ਦੇ ਰੇਟਾਂ ਬਾਰੇ। ਜਿਵੇਂ ਕਿ ਹੁਣ 1509 ਦੀ ਆਪਾਂ ਗੱਲ ਕਰੀਏ, ਪਾਤੜਾਂ ਸਾਈਡ ਮੰਡੀ ਦੇ ਵਿੱਚ ਲੱਗਿਆ 1509 ਦਾ ਰੇਟ 3180 ਰੁਪਏ, ਸੁਨਾਮ ਮੰਡੀ ਲੱਗਿਆ ਜੀ 3120 ਰੁਪਏ ਅਤੇ ਨਾਭਾ ਮੰਡੀ 'ਚ ਲੱਗਿਆ 3300 ਰੁਪਏ, ਤਰਨਤਾਰਨ ਮੰਡੀ ਦੇ ਵਿੱਚ ਲੱਗਿਆ ਜੀ 3290 ਰੁਪਏ। ਇਸ ਦੇ ਨਾਲ ਹੀ ਜਗਰਾਉਂ ਮੰਡੀ ਦੇ ਵਿੱਚ ਲੱਗਿਆ ਜੀ 3300 ਰੁਪਏ ਅਤੇ 1692 ਦੀ ਗੱਲ ਕਰੀਏ, ਪਾਤੜਾਂ ਮੰਡੀ ਦੇ ਵਿੱਚ ਰਿਹਾ ਜੀ 3000 ਰੁਪਏ ਅਤੇ ਨਾਭਾ ਮੰਡੀ ਦੇ ਵਿੱਚ ਰਿਹਾ ਜੀ 3100 ਰੁਪਏ ਅਤੇ ਰਾਜਪੁਰਾ ਮੰਡੀ ਦੇ ਵਿੱਚ ਰਿਹਾ 1509 ਦਾ ਰੇਟ ਜੀ 3250 ਰੁਪਏ।
ਰਤੀਆ ਮੰਡੀ ਦੇ ਵਿੱਚ ਬਾਸਮਤੀ 1509 ਦਾ ਰੇਟ ਰਿਹਾ ਜੀ 3150 ਰੁਪਈਏ। ਅੰਮ੍ਰਿਤਸਰ ਮੰਡੀ 1509 ਦਾ ਰੇਟ ਰਿਹਾ ਜੀ 3000 ਰੁਪਈਏ। ਇਸ ਦੇ ਨਾਲ ਹੀ ਹਰਿਆਣਾ ਦੀਆਂ ਮੰਡੀਆਂ ਦੀ ਆਪਾਂ ਗੱਲ ਕਰੀਏ ਤਾਂ ਕਰਨਾਲ ਮੰਡੀ ਦੇ ਵਿੱਚ 3120 ਰੁਪਈਏ ਲੱਗਿਆ ਜੀ 1509 ਦਾ ਰੇਟ। ਚੀਕਾ ਮੰਡੀ ਦੇ ਵਿੱਚ 3500 ਰੁਪਈਏ ਅਤੇ ਰਤੀਆ ਮੰਡੀ ਦੇ ਵਿੱਚ ਲੱਗਿਆ ਜੀ 3200 ਰੁਪਈਏ। ਬਾਕੀ ਇਹ ਜਿਹੜੇ ਬਾਸਮਤੀ ਦੇ ਰੇਟ ਨੇ, ਪਿਛਲੇ ਇੱਕ ਡੇਢ ਹਫ਼ਤੇ ਤੋਂ ਲੈ ਕੇ ਇੱਥੇ ਹੀ ਰੁਕੇ ਹੋਏ ਨੇ ਰੇਟ ਇਹ। ਆਉਣ ਵਾਲੇ ਇੱਕ ਹਫ਼ਤੇ ਜਾਂ 2 ਹਫ਼ਤਿਆਂ ਦੇ ਵਿਚਕਾਰ ਇਹਨਾਂ ਦੇ ਵਿੱਚ ਰੇਟਾਂ ਦੇ ਵਿੱਚ ਵਾਧਾ ਦੇਖਣ ਨੂੰ ਆਪਾਂ ਨੂੰ ਮਿਲ ਸਕਦਾ ਗਾ। ਤਾਂ ਹੋ ਸਕਦਾ ਜਿੰਨਾ ਟਾਈਮ ਆਪਾਂ ਇਹ ਵਰਾਇਟੀਆਂ ਨੂੰ ਆਪਣੇ ਘਰ ਦੇ ਵਿੱਚ ਹੀ ਰੋਕ ਕੇ ਰੱਖ ਲਈਏ, ਤਾਂ ਜੋ ਆਪਾਂ ਮੰਡੀਆਂ ਦੇ ਵਿੱਚ ਹੋਣ ਵਾਲੀ ਲੁੱਟ ਤੋਂ ਬਚ ਸਕੀਏ ਅਤੇ ਰੇਟ ਆਪਾਂ ਚੰਗਾ ਲੈ ਸਕੀਏ। ਅਗਲੀ ਵੀਡੀਓ ਦੇ ਵਿੱਚ ਆਪਾਂ ਫੇਰ ਮਿਲਦੇ ਹਾਂ ਜੀ।